ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਬਿਆਨ ਕਰਦੇ ਹੋ?
ਹਾਂਜੀ।
ਤੁਸੀਂ ਪਰਸਨਲ ਤੌਰ ਤੇ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਵੀ ਮੈਂ ਤਾਂ ਜੀ ਪਰਸਨਲੀ ਤਾਂ ਮੈਂ ਤਾਂ ਮੈਂ ਕੀ ਕਹਾਂ ਵੀ ਅੱਜ ਕੱਲ੍ਹ ਮੈਂ ਦੇਖਿਆ ਵੀ ਹੋਇਆ ਵੀ ਜਿਹੜੇ ਬਾਕੀਆਂ ਫੈਮਲੀਆਂ ਨੇ, ਸਿੱਖ ਫੈਮਲੀਆਂ, ਉਹ ਆਪਣੇ ਬੱਚਿਆਂ ਦੀ ਨਾ ਦਸਤਾਰਬੰਦੀ ਨਹੀਂ ਕਰਾਉਂਦੀ। ਵੀ ਹੁਣ ਜਿਹੜਾ ਜਿਹੜੀ ਆਪਾਂ ਕਰਾਉਂਦੇ ਹਾਂ ਦਸਤਾਰਬੰਦੀ, ਉਹ ਬਸ ਖਤਮ ਹੋ ਗਈ ਸੀ, ਬਸ ਪਿਛਲੇ ਟਾਈਮ 'ਤੇ ਕਰਦੇ ਸੀ। ਅਤੇ ਹੁਣ ਜੇ ਆਪਾਂ ਪੁੱਛੀਏ, ਬੰਦੇ ਕਹਿੰਦੇ ਨੇ ਇਕੱਲੇ ਰਾਜੇ ਮਹਾਰਾਜੇ ਕਰਦੇ। ਇੱਦਾਂ ਕੁਛ ਨਹੀਂ ਹੈਗਾ ਜੀ। ਬਸ ਪਹਿਲਾਂ ਸਾਰੇ ਪਰਿਵਾਰਾਂ 'ਚ ਹੁੰਦੀ ਸੀਗੀ ਦਸਤਾਰਬੰਦੀ, ਹੁਣ ਚਾਲੂ ਫੇਰ ਹੋਣੀ ਚਾਹੀਦੀ ਹੈ ਸਾਰੇ ਪਰਿਵਾਰਾਂ 'ਚ।
ਕਿਸ ਤਰ੍ਹਾਂ ਦੇ ਜਿਹੜੇ ਇਤਿਹਾਸ ਦੁਬਾਰਾ ਦੁਹਰਾਇਆ ਜਾ ਰਿਹਾ ਇੱਕ ਸੌ ਚੌਵੀ ਸਾਲ ਬਾਅਦ, ਕਿੰਨੇ ਕੁ ਸਰਦਾ ਸਤਿਕਾਰ ਛੱਤ ਸੰਗਤ 'ਚ ਪਾਈ ਜਾ ਰਹੀ ਹੈ?
ਉਹ ਜੋ ਅੱਜ ਪ੍ਰੋਗਰਾਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। पहले तो सबका ਜੀ ਆਇਆਂ ਨੂੰ जो आज इस फंक्शन में आए हैं अपने बेटे को आशीर्वाद देने। आप सबसे बस यही प्रार्थना है कि अपनी अरदास में आज ज़रूर ये कहें कि ये एक अच्छा इंसान बने। बस सबसे यही प्रार्थना है मेरी। और सब लोग आए हैं उसको आशीर्वाद देने, इतने लोग, मुझे बहुत खुशी है। सबका बहुत बहुत धन्यवाद।
ਮੈਡਮ, ਡੇਰਾ ਬਿਆਸ ਮੁਖੀ ਪਹੁੰਚ ਰਹੇ, ਸੀਐਮ ਪਹੁੰਚ ਰਹੇ ਹਰਿਆਣਾ ਦੇ, ਕਿੰਨੇ ਕੁ ਜਿਹੜੇ ਬਾਹਰੋਂ ਰਾਜਨੀਤਿਕ ਧਾਰਮਿਕ ਸ਼ਖਸੀਅਤ ਆ ਰਹੀ?
बिल्कुल, मुझे बहुत खुशी है कि बहुत सारे संत महात्मा, अपने पॉलिटिशियन सभी आ रहे हैं उसको आशीर्वाद देने। तो आप सबसे भी यही विनती है कि सभी उसे यही आशीर्वाद है कि वो अच्छा इंसान बने। Thank you.
ਪੰਥ ਲਈ ਜਿਸ ਤਰ੍ਹਾਂ ਮਹਾਰਾਜਾ ਰਿਪੁਦਮਨ ਸਿੰਘ ਨੇ ਇੱਕ ਇੱਕਦਮ ਜਿਹੜੇ ਕਾਲੇ ਪਾਣੀ ਸਜ਼ਾ ਭੁਗਤੀ ਸੀ, ਇਸ ਨੂੰ ਲੈ ਕੇ ਦੁਬਾਰਾ ਜਿਹੜੇ ਦੁਬਾ- ਸਿੱਖ ਪੰਥ ਨੂੰ ਲੈ ਕੇ ਹੀ ਦੇ ਪਰਿਵਾਰ ਵੱਲੋਂ ਦੁਬਾਰਾ ਦਸਤਾਰਬੰਦੀ ਜਿਸ ਤਰ੍ਹਾਂ ਸਜ਼ਾ
ਬੋਲ ਜੀ, ਉੱਪਰ ਕਰੀ ਮਾਰਾ।
अ, जो महाराज रिपुदमन सिंह जी का हुआ था वो राज तिलक है, ये सिर्फ दस्तारबंदी है। और एक सौ चौबीस साल बाद अख, जो एक चौकड़े पे अखंड पाठ साहब किया था भाई नारायण सिंह जी ने, वो दोबारा इस महल में रिपीट हुआ है, जो बाबा राजा सिंह जी अभी कर रहे हैं एक चौकड़े पे पाठ।
मैडम, मेहमान सभी खास होते हैं, फिर भी कौन कौन खास मेहमान आज और कहाँ कहाँ से पहुँच रहे हैं?
मेरे लिए तो सभी खास हैं, आप लोग सभी बहुत खास हैं।
कौन कौन कहाँ से पहुँच रहे हैं जी, अगर आप
आ, बहुत सारे शाही परिवार आए हुए हैं जो पूरे इंडिया से आए हैं, राजस्थान से, गुजरात से, मध्य प्रदेश से, सभी जगह से। और अपने सीएम हरियाणा आ रहे हैं, अपने बाबा ब्यास ब्यास बाबा जी आ रहे हैं, गुरविंदर जी, और भी काफ़ी संत महात्मा आ रहे हैं और दादूवाल जी आ रहे हैं और बहुत सारे हैं, मैं एकदम से नाम मेरे दिमाग में नहीं आ रहे हैं, बट सबका मुझे आने का बहुत खुशी है और बहुत बहुत
गुरविंदर जी।
मन में कैसे है ये प्रोग्राम करना है आप?
आ, मन में इसलिए ऐसे आया कि मेरे बेटे ने खुद ने अपने केश उगाए और उसने कहा कि मुझे आ, सिख बनना है, मुझे दस्तार सजानी है। तो मैं चाहती हूँ कि उसको इस चीज़ की रिस्पॉन्सिबिलिटी भी समझ में आए, उस चीज़ को वो समझे कि दस्तार ऐसे ही नहीं सजाते, उसके आगे क्या क्या जिम्मेवारियाँ वो भी संभालना सीखे।
ਸਰ, ਇਤਿਹਾਸ ਦੁਬਾਰਾ ਦੁਹਰਾਇਆ ਜਾ ਰਿਹਾ, ਇੱਕ ਸੌ ਚੌਵੀ ਸਾਲ ਬਾਅਦ ਇੱਕ ਚੌਂਕੜੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਜਿਹੜੇ ਭੋਗ ਪਾਏ ਜਾਣਗੇ। ਕੀ ਇਤਿਹਾਸ ਨਾਭਾ ਰਿਆਸਤ ਨੂੰ ਲੈ ਕੇ ਕਿੰਨੀ ਕੁ ਸ਼ਰਧਾ ਸਤਿਕਾਰ ਸੰਗਤ ਦੇ ਵਿੱਚ?
ਸਿੱਖ ਮਿਸਲਾਂ ਵਿੱਚੋਂ ਫੁਲਕੀਆ ਮਿਸਲ ਦਾ ਆਪਣਾ ਇੱਕ ਸਨਮਾਨ ਸਤਿਕਾਰ ਮੁੱਢ ਕਦੀਮ ਤੋਂ ਰਿਹਾ ਔਰ ਨਾਭਾਪਤੀ ਜਿਹੜੇ ਸੀ ਉਹ ਧਰਮ ਪ੍ਰਤੀ ਇੰਨੇ ਸੁਹਿਰਦ ਸਨ, ਬਾਣੀ ਨਾਲ ਪਿਆਰ ਕਰਨ ਵਾਲੇ, ਔਰ ਸਭ ਤੋਂ ਵੱਡੀ ਗੱਲ ਐਜੂਕੇਸ਼ਨ ਨੂੰ ਬਹੁਤ ਵੱਡੀ ਇਹਨਾਂ ਨੇ ਮਹਾਨਤਾ ਦਿੱਤੀ। ਆਪਣੇ ਸਮੇਂ ਡਾਕਟਰ ਮੈਕਾਲਫ ਵਰਗੀਆਂ ਰੂਹਾਂ ਨੂੰ ਉਤਸ਼ਾਹਤ ਕੀਤਾ ਸਿੱਖ ਇਤਿਹਾਸ ਲਿਖਣ ਲਈ ਔਰ ਸਿੱਖ ਕੌਮ ਦੀ ਝੋਲੀ 'ਚ ਬਹੁਤ ਵੱਡਾ ਅਨਮੋਲ ਖਜ਼ਾਨਾ ਭਾਈ ਕਾਹਨ ਸਿੰਘ ਨਾਭਾ ਜੀ ਦੀਆਂ ਰਚਨਾਵਾਂ ਜਿਹੜੀਆਂ ਸੀ, ਔਰ ਖਾਸ ਕਰਕੇ ਅਸੀਂ ਮਹਾਨ ਕੋਸ਼ ਦੀ ਗੱਲ ਕਰਦੇ ਹਾਂ, ਉਹ ਮੁੱਢ ਕਦੀਮ ਤੋਂ ਹੀ ਸਿੱਖੀ ਪ੍ਰਤੀ ਸੁਹਿਰਦ ਰਿਹਾ ਨਾਭਾ ਘਰਾਣਾ। ਔਰ ਸਿੱਖਾਂ ਨੇ ਵੀ ਕਮਾਲ ਦਾ ਆਪਣਾ ਰਾਜਾ ਪ੍ਰਵਾਨ ਕਰਦਿਆਂ ਹੋਇਆਂ ਐਡਾ ਵੱਡਾ ਮੋਰਚਾ ਉਹਨਾਂ ਵਾਸਤੇ ਲਾਇਆ। ਤੋ ਅਭੀ ਉਦੈ ਪ੍ਰਤਾਪ ਸਿੰਘ ਦੇ ਅੰਦਰ ਉਹ ਚਿਣਗ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਆਪਣੀ ਵਿਰਾਸਤ ਨੂੰ ਸਮਝਣਾ, ਆਪਣੀਆਂ ਹਸਤੀ ਨੂੰ, ਆਪਣੀ ਹੋਂਦ ਨੂੰ ਮਹਿਸੂਸ ਕਰਨਾ ਇਹ ਬਹੁਤ ਵੱਡੀ ਲੋੜ ਹੈ। ਸੋ ਅੱਜ ਇਹ ਪਹਿਲ ਕਦਮੀ ਹੋ ਰਹੀ ਹੈ, ਇਹ ਬੜੀ ਸੁਹਿਰਦਤਾ ਨਾਲ, ਬੜੀ ਸ਼ਿੱਦਤ ਦੇ ਨਾਲ ਹਰ ਕੋਈ ਇਹਦੇ 'ਚ ਖੁਸ਼ੀ ਮਹਿਸੂਸ ਕਰ ਰਿਹਾ। ਤੋ ਬਹੁਤ ਜ਼ਰੂਰੀ ਹੁੰਦਾ ਕਿ ਅਸੀਂ ਆਪਣੀ ਵਿਰਾਸਤ ਨੂੰ ਚੇਤੇ ਕਰੀਏ, ਸਾਂਭਣ ਦਾ ਯਤਨ ਕਰੀਏ।